ਸਿਟੀ ਕਲੱਬ ਫਗਵਾੜਾ ਦੀ ਜੋ ਅੱਠ ਅਗਸਤ ਨੂੰ ਚੋਣ ਹੋਣ ਜਾ ਰਹੀ ਹੈ, ਉਸ ਦੇ ਸਬੰਧ ਵਿੱਚ ਅੱਜ ਸਿਟੀ ਕਲੱਬ ਫਗਵਾੜਾ ਵਿਖੇ ਵਾਈਸ ਪ੍ਰਧਾਨ ਲਈ ਸਰਦਾਰ ਪਰਮਜੀਤ ਸਿੰਘ ਖੁਰਾਨਾ, ਸੈਕਟਰੀ ਲਈ ਤਮਿੰਦਰ ਕੁਮਾਰ, ਕੈਸ਼ੀਅਰ ਰਕੇਸ਼ ਬੰਗਾ, ਜੁਆਇੰਟ ਸੈਕਟਰੀ ਲਈ ਅਗਮ ਪ੍ਰਾਸ਼ਰ ਅਤੇ ਇਹਨਾਂ ਦੇ ਨਾਲ ਨਾਲ ਹੋਰਨਾਂ ਅਹੁਦੇਦਾਰਾਂ ਨੇ ਵੀ ਆਪੋ ਆਪਣੀਆਂ ਨੋਮੀਨੇਸ਼ਨ ਫਾਈਲਾਂ ਕਮ ਰਿਟਰਨਿੰਗ ਅਫਸਰ ਤਹਿਸੀਲ ਫਗਵਾੜਾ ਕੋਲ ਜਮ੍ਹਾਂ ਕਰਵਾਈਆਂ। ਇਸ ਮੌਕੇ ਵਾਈਸ ਪ੍ਰਧਾਨ ਦੀ ਦਾਅਵੇਦਾਰੀ ਰੱਖਣ ਵਾਲੇ ਪਰਮਜੀਤ ਸਿੰਘ ਖੁਰਾਨਾ, ਮੈਂਬਰ ਰਣਜੀਤ ਸਿੰਘ ਖੁਰਾਨਾ, ਅਸ਼ੋਕ ਸੇਠੀ ਅਤੇ ਹੋਰਨਾਂ ਨੇ ਕਿਹਾ ਹੈ ਕਿ ਸਾਡੀ ਪ੍ਰੋਗਰੈਸਿਵ ਗਰੁੱਪ ਨੂੰ ਵੱਧ ਤੋਂ ਵੱਧ ਵੋਟ ਦੇ ਕੇ ਸਾਥ ਦਿਓ, ਤਾਂ ਕਿ ਅਸੀਂ ਇਹ ਚੋਣ ਜਿੱਤ ਕੇ ਸਿਟੀ ਕਲੱਬ ਦੀ ਨੁਹਾਰ ਨੂੰ ਬਦਲ ਸਕੀਏ ਅਤੇ ਉਸ ਦੇ ਰਹਿੰਦੇ ਕੰਮਾਂ ਨੂੰ ਕਰਾ ਸਕੀਏ। ਸਰਦਾਰ ਖੁਰਾਨਾ ਨੇ ਵਿਸ਼ਵਾਸ ਦਿਵਾਇਆ ਹੈ ਕਿ ਉਹ ਇਹ ਚੋਣ ਜਿੱਤ ਕੇ ਅਗਲੇ ਦਿਨ ਤੋਂ ਹੀ ਕੰਮ ਸ਼ੁਰੂ ਕਰਨਗੇ। ਨੋਮੀਨੇਸ਼ਨ ਫਾਰਮ ਜਮ੍ਹਾਂ ਕਰਵਾਉਣ ਸਮੇਂ ਵਿਨੋਦ ਵਰਮਾਨੀ, ਮੋਹਨਜੀਤ ਸਿੰਘ ਜੋੜਾ, ਸੁਨੀਲ ਪ੍ਰਾਸ਼ਰ, ਹਰਮਿੰਦਰ ਸਿੰਘ ਬਸਰਾ, ਨਰੇਸ਼ ਭਾਰਦਵਾਜ ਤੋਂ ਇਲਾਵਾ ਹੋਰ ਵੀ ਮੈਂਬਰ ਹਾਜ਼ਰ ਸਨ।
ਅੱਜ ਅਸੀਂ ਪ੍ਰੋਗਰੈਸਿਵ ਟੀਮ ਸਿਟੀ ਕਲੱਬ ਦੀ ਇਲੈਕਸ਼ਨ ਲਈ ਅੱਜ ਅਸੀਂ ਸਾਰੇ ਦਸ ਮੈਂਬਰੀ ਕਮੇਟੀ, ਜੋ ਚਾਰ ਮੈਂਬਰ ਸਾਡੇ ਮੇਨ ਔਰ ਛੇ ਐਗਜ਼ੈਕਟਿਵ ਦੇ, ਅਸੀਂ ਇਕੱਠੇ ਹੋ ਕੇ ਇੱਥੇ ਪੇਪਰ ਨੋਮੀਨੇਸ਼ਨ ਫਾਈਲ ਕਰਨ ਆਏ ਆ। ਮੈਂ ਸਾਰੇ ਸਿਟੀ ਕਲੱਬ ਦੇ ਮੈਂਬਰਾਂ ਨੂੰ ਇੱਕ ਵਾਰੀ ਅਪੀਲ ਕਰਦਾ ਕਿ ਪ੍ਰੋਗਰੈਸਿਵ ਗਰੁੱਪ, ਜੋ ਫਗਵਾੜੇ ਦਾ ਮੇਨ ਗਰੁੱਪ ਹੈਗਾ, ਉਹ ਸਾਰੇ ਉਹਦੇ ਵਿੱਚ ਜਿਹੜੇ ਪੁਰਾਣੇ ਸਿਟੀ ਕਲੱਬ ਦੇ ਮੈਂਬਰ ਹੈਗੇ ਆ, ਉਹ ਮੈਂਬਰ ਜੁੜੇ ਆ ਤੇ ਉਹਨਾਂ ਨਾਲ ਰਲ ਕੇ ਆਪਾਂ ਇਹ ਜਿਹੜੀ ਕਲੱਬ ਦੀ ਡਿਵੈਲਪਮੈਂਟ ਔਰ ਕਲੱਬ ਦੀ ਬਿਹਤਰੀ ਲਈ ਇੱਕ ਵਾਰੀ ਵੋਟਾਂ ਪਾ ਕੇ ਸਾਨੂੰ ਕਾਮਯਾਬ ਕਰੋ। ਅਸੀਂ ਤੁਹਾਨੂੰ ਵਿਦਨ ਦੋ ਤਿੰਨ ਮਹੀਨਿਆਂ ਦੇ ਵਿੱਚ ਇਸ ਕਲੱਬ ਦੀ ਨੁਹਾਰ ਬਦਲ ਦਿਆਂਗੇ ਔਰ ਡੇ ਵਨ ਤੋਂ ਅਸੀਂ ਇੱਕ ਨੌਂ ਤਰੀਕ ਤੋਂ ਹੀ ਅਸੀਂ ਇਹਦੇ ਕੰਮ ਇੱਥੇ ਜਿੰਨੇ ਪੈਂਡਿੰਗ ਪਏ ਆ, ਸਪੋਰਟਸ ਦੇ ਕੰਮ ਹੈਗੇ ਆ, ਸਵਿਮਿੰਗ ਪੂਲ ਦੇ ਵਿੱਚ ਟਾਈਲਾਂ ਦਾ ਕੰਮ ਹੈਗਾ, ਕੋਟੇ ਦਾ ਕੰਮ ਹੈਗਾ ਔਰ ਜੋ ਵੀ ਬੈਡਮਿੰਟਨ ਕੋਰਟ ਦੇ ਵਿੱਚ ਹੈਗਾ, ਔਰ ਸਭ ਤੋਂ ਵੱਡਾ ਰਹੇਗਾ ਸਾਡਾ ਡਿਸਪਲਿਨ ਦਾ ਔਰ ਪਰਿਵਾਰਕ ਮਾਹੌਲ ਰਹੇਗਾ। ਮੈਂ ਇੱਕ ਵਾਰੀ ਫੇਰ ਸਾਰੇ ਮੈਂਬਰਾਂ ਨੂੰ ਅਪੀਲ ਕਰਦਾ ਕਿ ਇੱਕ ਵਾਰੀ ਸਾਡੀ ਟੀਮ ਨੂੰ ਮੌਕਾ ਦਿਓ, ਸਾਰੇ ਮੈਂਬਰਾਂ ਨੂੰ ਵੋਟਾਂ ਪਾਓ, ਨਾ ਕਿ ਇੱਕ ਮੈਂਬਰ ਨੂੰ, ਸਾਰੇ ਮੈਂਬਰਾਂ ਨੂੰ ਕਾਮਯਾਬ ਕਰਿਓ ਤਾਂ ਜੋ ਅਸੀਂ ਡਿਵੈਲਪਮੈਂਟ ਦੀ ਜਿਹੜੀ ਰਫ਼ਤਾਰ ਆ ਉਹਨੂੰ ਪੂਰੀ ਕਰ ਸਕੀਏ।
ਅੱਜ ਅਸੀਂ ਸਿਟੀ ਕਲੱਬ ਜੋ ਇਲੈਕਸ਼ਨ ਹੋਣ ਜਾ ਰਹੇ ਆ ਅੱਠ ਤਰੀਕ ਦੇ, ਅਸੀਂ ਪੇਪਰ ਫਾਈਲ ਕਰਨ ਆ ਰਹੇ ਪ- ਅਹ ਪਰਮਜੀਤ ਸਿੰਘ ਖੁਰਾਨਾ ਦੀ ਅਗਵਾਈ ਦੇ ਹੇਠ। ਮੈਂ ਐਜ ਸੈਕਟਰੀ, ਕੈਸ਼ੀਅਰ ਸਾਹਿਬ ਤੇ ਨਾਲ ਜੁਆਇੰਟ ਸੈਕਟਰੀ, ਅਸੀਂ ਚਾਰੇ ਜਾਣੇ ਔਰ ਸਾਡੇ ਜੋ ਐਗਜ਼ੈਕਟਿਵ ਦੇ ਮੈਂਬਰ ਹਨ ਛੇ ਜਾਣੇ, ਉਹ ਵੀ ਨਾਲ ਸਾਡੇ ਆਏ ਨੇ। ਅਸੀਂ ਕਲੱਬ ਦੀ ਬਿਹਤਰੀ ਵਾਸਤੇ ਅੱਗੇ ਆਏ ਆ। ਸਾਨੂੰ ਸ- ਇਹ ਸਾਰੇ ਜਾਣੇ ਸਹਿਯੋਗ ਦੇਣ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਨੂੰ ਕਾਮਯਾਬ ਕਰੋ।
ਸਾਡੀ ਖੜੇ ਹੋਣ ਦਾ ਕਾਰਨ ਆ ਵਾ ਕਿ ਸਾਡੇ ਨਾਲ ਜਿਹੜੇ ਬੰਦੇ ਸਾਡੇ ਐਡਵਾਈਜ਼ਰ ਆ, ਉਸ ਸਿਟੀ ਕਲੱਬ ਨੂੰ ਬਹੁਤ ਅੱਛੀ ਤਰ੍ਹਾਂ ਚਲਾ ਚੁੱਕੇ ਆ ਔਰ ਉਹਨਾਂ ਦਾ ਸਾਡੇ ਨਾਲ ਯੋਗਦਾਨ ਬਹੁਤ ਆ। ਸਾਨੂੰ ਬੜੀਆਂ ਅੱਛੀਆਂ ਅੱਛੀਆਂ ਸਲਾਹਾਂ ਉਹਨਾਂ ਨੇ ਦੇਣੀਆਂ ਵਾ ਔਰ ਅਸੀਂ ਉਹਨਾਂ ਦੀ ਸਲਾਹਾਂ ਲੈ ਕੇ, ਪਰਮਜੀਤ ਸਾਡੇ ਖੁਰਾਨਾ ਜੀ ਨੇ ਸਾਨੂੰ ਦੱਸਿਆ ਜਿੱਦਾਂ ਕਿ ਉਹ ਪੂਰਾ ਸਿਟੀ ਕਲੱਬ ਦਾ ਚੇਂਜ ਕਰ ਦੇਣਗੇ ਸਾਰਾ ਕੁਝ, ਬੈਡਮਿੰਟਨ ਟੀਮ ਕਰ ਦੇਣਗੇ, ਸਭ ਕੁਝ ਉਹ ਵੀ ਕਰਨਗੇ ਤੇ ਡਿਸਪਲਿਨ ਅਸੀਂ ਪਹਿਲਾਂ ਲਿਆਵਾਂਗੇ, ਫੈਮਿਲੀ ਮਾਹੌਲ ਬਣਾਵਾਂਗੇ।
ਆਪਣੀ ਸਾਰੀ ਟੀਮ ਦੇ ਨਾਲ ਵੱਡਿਆਂ ਦਾ ਆਸ਼ੀਰਵਾਦ ਲੈ ਕੇ, ਸਾਰੇ ਜਿਹੜੀ ਸਾਡੀ ਪ੍ਰੋਗਰੈਸਿਵ ਟੀਮ ਹੈਗੀ ਹੈ, ਸਾਰਿਆਂ ਦਾ ਆਸ਼ੀਰਵਾਦ ਲੈ ਕੇ ਪਰਮਜੀਤ ਖੁਰਾਨਾ ਭਾਈ ਦੀ ਅਗਵਾਈ ਦੇ ਵਿੱਚ ਅਸੀਂ ਇੱਥੇ ਅੱਜ ਪੇਪਰ ਫਾਈਲ ਕੀਤੇ ਆ, ਜਿਹਦੇ ਵਿੱਚ ਤੁਹਾਨੂੰ ਉਹਨਾਂ ਨੇ ਸਾਰਿਆਂ ਨੇ ਪਹਿਲੇ ਹੀ ਐਜ਼ it is ਜਿੱਦਾਂ ਦੱਸ ਦਿੱਤਾ ਹੋਇਆ ਕਿ ਜੋ ਜੋ ਸਾਡਾ ਮੈਨੀਫੈਸਟੋ ਹੈ, ਜੋ ਅਸੀਂ ਮੇਨ ਚੀਜ਼ ਤੇ ਫੋਕਸ ਕਰਨਾ ਹੈ।
ਆਪਾਂ ਚਾਹੁੰਦੇ ਹਾਂ ਕਿ ਇੱਕ ਆਪਣੀ ਟੀਮ ਆਪਾਂ ਚੁਣ ਕੇ ਲਿਆਈਏ, ਜਿਹੜੀ ਵਧੀਆ ਟੀਮ ਹੋਵੇ, ਜਿਹੜੀ ਇੱਥੇ ਇਸ ਸਿਟੀ ਕਲੱਬ ਦਾ ਵਿਕਾਸ ਕਰਾ ਸਕੇ, ਕਿਉਂਕਿ ਇੱਥੇ ਸਭ ਤੋਂ ਜਿਹੜੀ ਵੱਡੀ ਘਾਟ ਹੈਗੀ, ਉਹ ਹੈਗੀ ਡਿਸਪਲਿਨ ਦੀ। ਦੂਸਰੀ ਇੱਥੇ ਸਪੋਰਟਸ ਆ, ਕਿਉਂਕਿ ਜਦੋਂ ਮੈਂ ਇੱਥੇ ਮੈਂਬਰ ਬਣਿਆ ਸੀ ਚੁਰਾਨਵੇਂ 'ਚ, ਉਸ ਵੇਲੇ ਸਪੋਰਟਸ ਦੀ ਕਾਫੀ ਐਕਟੀਵਿਟੀਜ਼ ਹੁੰਦੀਆਂ ਸੀ, ਇੱਥੇ ਕਾਫੀ ਕੰਪੀਟੀਸ਼ਨ ਹੁੰਦੇ ਸੀ, ਬੈਡਮਿੰਟਨ ਦੇ ਹੁੰਦੇ ਸੀ, ਸਵਿਮਿੰਗ ਪੂਲ ਦੇ ਹੁੰਦੇ ਸੀ। ਪਰ ਉਸ ਤੋਂ ਬਾਅਦ ਮੇਰੇ ਖਿਆਲ ਨਾਲ ਇਹ ਵੀਹ ਸਾਲ ਹੋ ਗਏ ਆ, ਇਹ ਇੱਥੇ ਕੋਈ ਇੱਥੇ ਕੰਪੀਟੀਸ਼ਨ ਨਹੀਂ ਹੋਈ, ਕੋਈ ਇੱਥੇ ਐਕਟੀਵਿਟੀ ਨਹੀਂ ਹੋਈ। ਤੇ ਮੈਂ ਚਾਹੁੰਦਾ ਕਿ ਆਪਾਂ, ਕਿਉਂਕਿ ਇੱਕ ਸਾਡਾ ਚਾਰ ਸੌ ਮੈਂਬਰ ਇਸ ਵੇਲੇ ਹੈਗਾ ਤੇ ਅਸੀਂ ਇੱਕ ਪਰਿਵਾਰ ਆ, ਅਸੀਂ ਸਾਡੇ ਜਿਹੜੇ ਚਾਰ ਸੌ ਮੈਂਬਰ ਹੈਗੇ, ਇਹਨਾਂ ਦੇ ਬੱਚੇ ਇੱਥੇ ਆਉਣ, ਇੱਥੇ ਆ ਕੇ ਉਹ ਆਪਣੇ ਸਪੋਰਟਸ ਦੀ ਐਕਟੀਵਿਟੀ ਕਰਨ, ਤਾਂ ਜੋ ਆਪਾਂ ਆਪਣੇ ਸਟੇਟ ਲੈਵਲ ਤੇ ਜਾਂ ਆਪਾਂ ਨੈਸ਼ਨਲ ਲੈਵਲ ਤੇ ਕੋਈ ਚਾਹੇ ਬੈਡਮਿੰਟਨ ਦੀ ਗੇਮ ਹੋਵੇ, ਚਾਹੇ ਉਹ ਸਵਿਮਿੰਗ ਦੀ ਹੋਵੇ, ਚਾਹੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਗਰ ਅਸੀਂ ਅੱਠ ਤਰੀਕ ਨੂੰ ਸਾਡੀ ਟੀਮ ਇਹ ਜਿੱਤਦੀ ਆ, ਸਾਨੂੰ ਇਹ ਉਮੀਦ ਆ, ਪੂਰਾ ਵਿਸ਼ਵਾਸ ਆ ਕਿ ਤੁਸੀਂ ਸਿਟੀ ਕਲੱਬ ਦੇ ਸਾਰੇ ਮੈਂਬਰ ਸਾਨੂੰ ਇਹ ਸਹਿਯੋਗ ਦਿਓਗੇ, ਤਾਂ ਅਸੀਂ ਇੱਥੇ ਲਾਨ ਟੈਨਿਸ ਦਾ ਵੀ ਇੱਥੇ ਕਰਾਂਗੇ ਪਲਾਨ ਕਿ ਸਾਡੇ ਬੱਚੇ ਤੇ ਲਾਨ ਟੈਨਿਸ ਦੀ ਗੇਮ ਖੇਡ ਸਕਣ। ਉਸ ਤੋਂ ਇਲਾਵਾ ਡਿਸਪਲਿਨ ਨੂੰ ਪ੍ਰੋਪਰ ਤਰੀਕੇ ਨਾਲ ਇੱਥੇ ਮੇਨਟੇਨ ਕੀਤਾ ਜਾਊਗਾ। ਇਹ ਸਾਡੀ ਆਪਣੀ ਪਰਿਵਾਰਕ ਮੈਂਬਰ ਦੀ ਇਹ ਕਲੱਬ ਆ ਤੇ ਮੈਨੂੰ ਪੂਰਾ ਉਮੀਦ ਆ, ਮੈਂ ਤੁਹਾਨੂੰ ਪੁਰਜ਼ੋਰ ਅਪੀਲ ਵੀ ਕਰਦਾ ਸਿਟੀ ਕਲੱਬ ਦੇ ਮੈਂਬਰਾਂ ਨੂੰ ਕਿ ਆਓ ਆਪਾਂ ਇੱਕ ਵਧੀਆ ਟੀਮ ਨੂੰ ਚੁਣੀਏ, ਤਾਂ ਜੋ ਆਪਾਂ ਇਸ ਆਪਣੇ ਕਲੱਬ ਦਾ ਇੱਕ ਵਧੀਆ ਡਿਸਪਲਿਨ ਕਾਇਮ ਕਰ ਸਕੀਏ।
ਆਪ ਸਭ ਨੂੰ ਇਹ ਅਪੀਲ ਕਰਦਾ ਕਿ ਤੁਸੀਂ ਇਹਨਾਂ ਦੇ ਦਸ ਦੇ ਦਸ ਹੀ ਜਿਹੜੀ ਇਹ ਟੀਮ ਹੈਗੀ ਆ, ਪ੍ਰਧਾਨ ਜੀ ਤੋਂ ਲੈ ਕੇ ਐਗਜ਼ੀਕਿਊਟਿਵ ਤੱਕ ਸਾਰੀ ਇੱਕੋ ਟੀਮ ਨੂੰ ਵੋਟ ਪਾ ਕੇ ਇਹਨਾਂ ਨੂੰ ਜਿਤਾਓ, ਤਾਂ ਕਿ ਜਿਹੜਾ ਕਲੱਬ ਦੀ ਬਿਹਤਰੀ ਹੋ ਸਕੇ, ਕਲੱਬ ਦਾ ਡਿਸਪਲਿਨ ਮੇਨਟੇਨ ਹੋ ਜਾਏ ਔਰ ਕਲੱਬ ਦਾ ਜਿਹੜਾ ਕੰਮ ਚੜ੍ਹਦੀ ਕਲਾ 'ਚ ਹੋ ਜਾਏ। ਕਿਉਂਕਿ ਅੱਗੇ ਆਪਾਂ ਦੇਖਿਆ, ਜਿੰਨੀ ਵਾਰ ਵੀ ਇਲੈਕਸ਼ਨ ਹੋਏ ਆ, ਕਈ ਵਾਰ ਦੋ ਟੀਮ ਦੇ ਬੰਦੇ ਉਧਰੋਂ ਆ ਜਾਂਦੇ, ਦੋ ਉਧਰੋਂ ਆ ਜਾਂਦੇ, ਤੇ ਬਾਅਦ ਚੋਂ ਡਿਵੈਲਪਮੈਂਟ ਦੇ ਵਿੱਚ ਪ੍ਰੋਬਲਮ ਆਉਂਦੀ ਆ, ਗਰੁੱਪਬਾਜ਼ੀ ਹੋ ਜਾਂਦੀ ਆ। ਮੇਰੀ ਤਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਹੈ ਕਿ ਇਸ- ਇਸ ਵਾਰ ਜਿਹੜਾ ਆ, ਇਹ ਸੁਚੱਜੀ ਟੀਮ ਹੈ, ਸੋਹਣੀ ਟੀਮ ਹੈ। ਤਜਰਬਾ ਹੈ ਪਰਮਜੀਤ ਖੁਰਾਨਾ ਜੀ ਦਾ ਬਹੁਤ, ਕਿਉਂਕਿ ਐਜ ਏ ਜੁਆਇੰਟ ਸੈਕਟਰੀ ਇਹ ਸੇਠੀ ਸਾਹਿਬ ਦੇ ਟਾਈਮ ਤੇ ਕੰਮ ਕਰ ਚੁੱਕੇ ਔਰ ਉਹਨਾਂ ਨੂੰ ਪਤਾ ਆ। ਜ਼ਿਆਦਾ ਨਾ ਮੈਂ ਕਹਿੰਦਾ, ਇਹ ਅਪੀਲ ਕਰੂੰਗਾ ਕਿ ਸਾਰੇ ਜਿਹੜੀ ਹੈ ਇਸ ਟੀਮ ਨੂੰ, ਪ੍ਰੋਗਰੈਸਿਵ ਟੀਮ ਜਿਹੜੀ ਪਰਮਜੀਤ ਖੁਰਾਨਾ ਜੀ ਦੇ ਨਾਲ ਇਲੈਕਸ਼ਨ ਲੜ ਰਹੀ ਆ, ਇਹ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਅੱਠ ਤਰੀਕ ਨੂੰ ਜਿਤਾਓ, ਤਾਂ ਕਿ ਜੋ ਇਹਨਾਂ ਨੇ ਵਾਅਦੇ ਕੀਤੇ ਤੁਹਾਡੇ ਨਾਲ, ਨੌਂ ਤਰੀਕ ਤੋਂ ਆਪਣੇ ਕੰਮ ਸ਼ੁਰੂ ਕਰਕੇ ਇਸ ਕਲੱਬ ਨੂੰ ਬੁਲੰਦੀਆਂ ਤੇ ਲੈ ਜਾਣ।